ਨੂੰ ਲੈ ਕੇ ਇਸ ਪਿੰਡ ਦੇ ਬੰਦੇ ਬੜੇ ਹੀ ਸੀਰੀਅਸ ਨੇ। ਇਹਨਾਂ ਨੇ ਮਨ ਨੂੰ ਲਾ ਕੇ ਸਰਪੰਚੀ ਜਿਹੜੀ ਆ ਉਹ ਕਰਨੀ ਹੈ, ਪਰ ਉਹ ਜਿਹੜੀਆਂ ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਸਮੀਤ ਕੌਰ। ਤੇ ਪੰਜਾਬ ਭਰ ਦੇ ਵਿੱਚ ਪੰਚੀ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਤਹਿਲਕਾ ਮਚਿਆ ਹੋਇਆ ਹੈ। ਉੱਥੇ ਬੀਤੇ ਦਿਨ ਨੋਮੀਨੇਸ਼ਨਸ ਭਰੀਆਂ ਗਈਆਂ, ਨਾਮਜ਼ਦਗੀਆਂ ਭਰੀਆਂ ਗਈਆਂ, ਪਰ ਹੈਰਾਨੀਜਨਕ ਗੱਲ ਇਹ ਸਾਹਮਣੇ ਆਈ ਹੈ ਕਿ ਪੰਜਾਬ ਦੇ ਵਿੱਚ ਫੇਮਸ ਹੋਇਆ 2 ਕਰੋੜ ਦੀ ਸਰਪੰਚੀ ਦੀ ਬੋਲੀ ਲਾਉਣ ਵਾਲਾ ਬੰਦਾ ਨਾਮਜ਼ਦਗੀ ਨਹੀਂ ਭਰ ਕੇ ਗਿਆ। ਦੇਖੋ ਪੂਰੀ ਖਬਰ। ਤਾਂ ਪੰਜਾਬ ਭਰ ਦੇ ਵਿੱਚ ਪੰਚੀ ਸਰਪੰਚੀ ਦੀਆਂ ਚੋਣਾਂ ਜਿਹੜੀਆਂ ਨੇ ਉਹਨਾਂ ਨੂੰ ਲੈ ਕੇ ਤਹਿਲਕਾ ਮਚਿਆ ਹੋਇਆ। ਉੱਥੇ ਇਸ ਵੇਲੇ ਦੀ ਵੱਡੀ ਖਬਰ ਤੇ ਹੈਰਾਨੀਜਨਕ ਖਬਰ ਇਹ ਸਾਹਮਣੇ ਆਈ ਹੈ ਕਿ ਭਾਜਪਾ ਆਗੂ ਆਤਮਾ ਸਿੰਘ, ਜਿਸ ਨੂੰ ਪੂਰਾ ਪੰਜਾਬ 2 ਕਰੋੜ ਦੀ ਸਰਪੰਚੀ ਦੀ ਬੋਲੀ ਦੇ ਨਾਮ ਤੋਂ ਜਾਣਨ ਲੱਗ ਪਿਆ ਸੀ, ਬੀਤੇ ਦਿਨ ਨਾਮਜ਼ਦਗੀਆਂ ਭਰੀਆਂ ਜਾਂਦੀਆਂ ਤੇ ਉਸ ਦੇ ਵਿੱਚ ਪਤਾ ਲੱਗਦਾ ਹੈ ਕਿ ਆਤਮਾ ਸਿੰਘ ਆਪਣੀ ਗੱਲ ਤੋਂ ਮੁੱਕਰਦਾ ਹੋਇਆ ਨਜ਼ਰ ਆਇਆ। ਵਿਕਾਸ ਦੇ ਵੱਡੇ ਵੱਡੇ ਦਾਅਵੇ ਉਸ ਦੇ ਵੱਲੋਂ ਕੀਤੇ ਗਏ ਸਨ ਕਿ ਉਹ 2 ਕਰੋੜ ਤੋਂ ਵੱਧ ਦੀ ਬੋਲੀ ਵੀ ਲਾਉਣ ਨੂੰ ਤਿਆਰ ਹੈ ਸਰਪੰਚੀ ਖਾਤਰ, ਪਰ ਬੀਤੇ ਦਿਨ ਨਾਮਜ਼ਦਗੀਆਂ ਭਰੀਆਂ ਗਈਆਂ ਤੇ ਉੱਥੇ ਆਤਮਾ ਸਿੰਘ ਦਿਖਾਈ ਹੀ ਨਹੀਂ ਦਿੱਤਾ। ਉਸ ਦੇ ਵੱਲੋਂ ਨਾਮਜ਼ਦਗੀ ਦੇ ਕਾਗਜ਼ ਭਰੇ ਹੀ ਨਹੀਂ ਗਏ, ਮਤਲਬ ਕਿ ਸਰਪੰਚੀ ਦੀਆਂ ਚੋਣਾਂ ਉਹ ਨਹੀਂ ਲੜੇਗਾ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਇਸ ਵੇਲੇ ਦੀ ਵੱਡੀ ਖਬਰ, 2 ਕਰੋੜ ਦੀ ਬੋਲੀ ਤੋਂ ਫੇਮਸ ਹੋਇਆ ਭਾਜਪਾ ਆਗੂ ਆਤਮਾ ਸਿੰਘ ਪੂਰੇ ਪੰਜਾਬ ਭਰ ਦੇ ਵਿੱਚ ਫੇਮਸ ਹੋਇਆ ਪਿਆ ਸੀ। ਇਦਾਂ ਲੱਗ ਰਿਹਾ ਸੀ ਕਿ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਇਸ ਪਿੰਡ ਦੇ ਬੰਦੇ ਬੜੇ ਹੀ ਸੀਰੀਅਸ ਨੇ, ਇਹਨਾਂ ਨੇ ਮਨ ਨੂੰ ਲਾ ਕੇ ਸਰਪੰਚੀ ਜਿਹੜੀ ਆ ਉਹ ਕਰਨੀ ਹੈ, ਪਰ ਉਹ ਜਿਹੜੀਆਂ ਸਾਰੀਆਂ ਗੱਲਾਂ ਨੇ ਉਹ ਝੂਠੀਆਂ ਪੈਂਦੀਆਂ ਨਜ਼ਰ ਆਈਆਂ। ਉਹਨਾਂ ਤੇ ਜਿਹੜਾ ਕਹਿ ਸਕਦੇ ਆ ਕਿ ਸਵਾਲ ਚਿੰਨ੍ਹ ਖੜਾ ਹੋ ਗਿਆ ਕਿ ਜੇਕਰ ਅਜਿਹਾ ਸੀ, ਸਿਰਫ ਫੇਮਸ ਹੋਣਾ ਸੀ ਤਾਂ ਅਜਿਹਾ ਕਿਉਂ ਕੀਤਾ ਗਿਆ? ਤਾਂ 2 ਕਰੋੜ ਦੇ ਪਿੰਡ ਦੇ ਵਿਕਾਸ ਤੇ ਲਗਾਉਣ ਦੀ ਜਿਹੜੀ ਇਹ ਗੱਲ ਕੀਤੀ ਸੀ, ਨਾਲ ਹੀ 2 ਕਰੋੜ ਦੀ ਬੋਲੀ ਲੱਗੀ ਸੀ ਸਰਪੰਚੀ ਦੀ। ਉੱਥੇ ਤੁਹਾਨੂੰ ਦੱਸ ਦਈਏ ਭਾਜਪਾ ਦੇ ਆਗੂ ਆਤਮਾ ਸਿੰਘ ਦੇ ਵੱਲੋਂ ਜਿਹੜਾ ਹੈ ਉਹ ਨਾਮਜ਼ਦਗੀਆਂ ਦੇ ਕਾਗਜ਼ ਨਹੀਂ ਭਰੇ ਗਏ। ਬੀਤੇ ਦਿਨ ਪੂਰੇ ਪੰਜਾਬ ਦੇ ਵਿੱਚ ਨਾਮਜ਼ਦਗੀਆਂ ਪੰਚੀ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਭਰੀਆਂ ਗਈਆਂ ਨੇ, ਉੱਥੇ ਹੀ ਹੁਣ ਆਤਮਾ ਸਿੰਘ ਦੇ ਵੱਲੋਂ ਇਹ ਕਾਗਜ਼ ਨਹੀਂ ਭਰੇ ਗਏ। ਤੁਹਾਨੂੰ ਦੱਸ ਦਈਏ ਬੀਤੇ ਦਿਨ ਨੋਮੀਨੇਸ਼ਨਸ ਹੋਈਆਂ ਨੇ ਤੇ ਉਹਦੇ ਵਿੱਚ ਕਾਫੀ ਹਰ ਇੱਕ ਸ਼ਹਿਰ ਦੇ ਵਿੱਚ ਹੰਗਾਮਾ ਵੀ ਹੁੰਦਾ ਨਜ਼ਰ ਆਇਆ। ਕਈ ਜਿਹੜੀਆਂ ਹੈਰਾਨੀਜਨਕ ਖਬਰਾਂ ਸਾਹਮਣੇ ਆਈਆਂ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਵੱਡੀ ਖਬਰ ਇਹ ਵੀ ਹੈ ਕਿ ਭਾਜਪਾ ਆਗੂ ਜਿਹੜਾ ਸਰਪੰਚ ਬਣਨਾ ਚਾਹੁੰਦਾ ਸੀ ਆਪਣੇ ਪਿੰਡ ਦਾ, ਆਤਮਾ ਸਿੰਘ, 2 ਕਰੋੜ ਦੀ ਬੋਲੀ ਇਸ ਨੇ ਲਗਾਈ ਸੀ ਤੇ ਅਜਿਹਾ ਕਹਿਣਾ ਸੀ ਇਸ ਦਾ ਕਿ ਜੇਕਰ 2 ਕਰੋੜ ਤੋਂ ਵੱਧ ਵੀ ਪੈਸੇ ਇਸ ਨੂੰ ਦੇਣੇ ਪੈਂਦੇ ਨੇ ਤਾਂ ਇਹ ਆਪਣੇ ਪਿੰਡ ਦੇ ਵਿਕਾਸ ਲਈ ਦੇਵੇਗਾ, ਕਿਉਂਕਿ ਇਹ ਸਰਪੰਚ ਬਣ ਕੇ ਆਪਣੇ ਪਿੰਡ ਦਾ ਵਿਕਾਸ ਕਰਨਾ ਚਾਹੁੰਦਾ। ਪਰ ਜਦੋਂ ਨਾਮਜ਼ਦਗੀਆਂ ਭਰੀਆਂ ਜਾਂਦੀਆਂ ਨੇ ਤਾਂ ਉਦੋਂ ਖੁਲਾਸੇ ਹੁੰਦੇ ਨੇ ਕਿ ਇਹਨਾਂ ਦੇ ਵੱਲੋਂ ਨਾਮਜ਼ਦਗੀ ਭਰੀ ਹੀ ਨਹੀਂ ਗਈ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਸਮੀਤ ਕੌਰ। ਤੇ ਪੰਜਾਬ ਭਰ ਦੇ ਵਿੱਚ ਪੰਚੀ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਤਹਿਲਕਾ ਮਚਿਆ ਹੋਇਆ ਹੈ। ਉੱਥੇ ਹੀ ਬੀਤੇ ਦਿਨ ਨੋਮੀਨੇਸ਼ਨਸ ਭਰੀਆਂ ਗਈਆਂ, ਨਾਮਜ਼ਦਗੀਆਂ ਭਰੀਆਂ ਗਈਆਂ, ਪਰ ਹੈਰਾਨੀਜਨਕ ਗੱਲ ਇਹ ਸਾਹਮਣੇ ਆਈ ਹੈ ਕਿ ਪੰਜਾਬ ਦੇ ਵਿੱਚ ਫੇਮਸ ਹੋਇਆ 2 ਕਰੋੜ ਦੀ ਸਰਪੰਚੀ ਦੀ ਬੋਲੀ ਲਾਉਣ ਵਾਲਾ ਬੰਦਾ ਨਾਮਜ਼ਦਗੀ ਹੀ ਨਹੀਂ ਭਰ ਕੇ ਗਿਆ। ਦੇਖੋ ਪੂਰੀ ਖਬਰ। ਤਾਂ ਪੰਜਾਬ ਭਰ ਦੇ ਵਿੱਚ ਪੰਚੀ ਸਰਪੰਚੀ ਦੀਆਂ ਚੋਣਾਂ ਜਿਹੜੀਆਂ ਨੇ, ਉਹਨਾਂ ਨੂੰ ਲੈ ਕੇ ਤਹਿਲਕਾ ਮਚਿਆ ਹੋਇਆ। ਉੱਥੇ ਇਸ ਵੇਲੇ ਦੀ ਵੱਡੀ ਖਬਰ ਤੇ ਹੈਰਾਨੀਜਨਕ ਖਬਰ ਇਹ ਸਾਹਮਣੇ ਆਈ ਹੈ ਕਿ ਭਾਜਪਾ ਆਗੂ ਆਤਮਾ ਸਿੰਘ, ਜਿਸ ਨੂੰ ਪੂਰਾ ਪੰਜਾਬ 2 ਕਰੋੜ ਦੀ ਸਰਪੰਚੀ ਦੀ ਬੋਲੀ ਦੇ ਨਾਮ ਤੋਂ ਜਾਣਨ ਲੱਗ ਪਿਆ ਸੀ, ਬੀਤੇ ਦਿਨ ਨਾਮਜ਼ਦਗੀਆਂ ਭਰੀਆਂ ਜਾਂਦੀਆਂ ਤੇ ਉਸ ਦੇ ਵਿੱਚ ਪਤਾ ਲੱਗਦਾ ਹੈ ਕਿ ਆਤਮਾ ਸਿੰਘ ਆਪਣੀ ਗੱਲ ਤੋਂ ਮੁੱਕਰਦਾ ਹੋਇਆ ਨਜ਼ਰ ਆਇਆ। ਵਿਕਾਸ ਦੇ ਵੱਡੇ ਵੱਡੇ ਦਾਅਵੇ ਉਸ ਦੇ ਵੱਲੋਂ ਕੀਤੇ ਗਏ ਸਨ ਕਿ ਉਹ 2 ਕਰੋੜ ਤੋਂ ਵੱਧ ਦੀ ਬੋਲੀ ਵੀ ਲਾਉਣ ਨੂੰ ਤਿਆਰ ਹੈ ਸਰਪੰਚੀ ਖਾਤਰ, ਪਰ ਬੀਤੇ ਦਿਨ ਨਾਮਜ਼ਦਗੀਆਂ ਭਰੀਆਂ ਗਈਆਂ ਤੇ ਉੱਥੇ ਆਤਮਾ ਸਿੰਘ ਦਿਖਾਈ ਹੀ ਨਹੀਂ ਦਿੱਤਾ। ਉਸ ਦੇ ਵੱਲੋਂ ਨਾਮਜ਼ਦਗੀ ਦੇ ਕਾਗਜ਼ ਭਰੇ ਹੀ ਨਹੀਂ ਗਏ, ਮਤਲਬ ਕਿ ਸਰਪੰਚੀ ਦੀਆਂ ਚੋਣਾਂ ਉਹ ਨਹੀਂ ਲੜੇਗਾ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਇਸ ਵੇਲੇ ਦੀ ਵੱਡੀ ਖਬਰ, 2 ਕਰੋੜ ਦੀ ਬੋਲੀ ਤੋਂ ਫੇਮਸ ਹੋਇਆ ਭਾਜਪਾ ਆਗੂ ਆਤਮਾ ਸਿੰਘ ਪੂਰੇ ਪੰਜਾਬ।